ਤੁਹਾਡਾ ਆਪਣੇ ਪੇਜ JALLI_YOUTUBER ਤੇ ਇੱਕ ਨਵੇਂ ਬਲੌਗ ਦੇ ਨਾਲ ਪਹੁੰਚ ਗਏ। ਮੁੰਡਿਆਂ ਲਵੇ ਕੰਮ ਕਰੀ ਜਾਂਦੇ ਨੇ ਅੱਜ ਮੁੰਡੇ, ਦਿਖਾਉਣਾ ਤੁਹਾਨੂੰ ਇੱਕ। ਠੀਕ ਹੈ, ਥੱਕ ਗਿਆ ਓਏ?
ਵਧੀਆ। ਹਾਂ, ਇਹਨੇ
ਇੱਕ ਆ ਬੜਾ ਮੁੰਡਾ। ਕੀ ਕਰਦੇ ਓਏ? ਇੱਕ ਹੋ ਜਾਂਦਾ।
ਲਫਾਫੇ ਪਾਉਣਾ ਕੁੱਪ ਤੇ।
ਮਿੱਤਰੋ, ਮੁੰਡਿਆਂ ਤੋਂ ਮਸ਼ੀਨ ਲੈ ਕੇ ਗਏਗੇ, ਨਾਲ ਵੀ ਗਏ ਨੇ ਦੋਨੇ ਚੋਬਰ। ਐ ਹੁੰਦੀਆਂ ਨੇ ਪੱਕੀਆਂ ਯਾਰੀਆਂ ਨਾ ਵੀ। ਹੈ ਦੱਸ।
ਇਹ ਨਹੀਂ।
ਲਓ ਵੀ ਮੁੰਡਿਓ, ਚਲਾਤੀ ਮਸ਼ੀਨ ਆਪਣੇ, ਮੁੰਡਾ ਬਿਠਾਤਾ ਚੋਬਰ। ਇੱਕ ਆ ਖੜਾ ਹੈਗਾ, ਇੱਕ ਉਹ ਖੜਾ ਹੈਗਾ। ਇਹ ਬਲੌਗ ਦੇ ਵਿੱਚ ਆਉਂਦੇ ਹੁੰਦੇ ਨੇ, ਤੁਸੀਂ ਦੇਖਿਆ ਹੋਊਗਾ ਮੁੰਡੇ। ਕਿਉਂ ਓਏ?
ਚੱਲਦਾ ਝੋਟਾ ਫੁੱਲ ਕਰਦੇ ਥੱਲੇ ਨੂੰ ਕਦੇ ਖੋਲ ਦੇ ਭੈਣ ਚੋ।
ਰੇਸ ਕੋਲ ਪਹਿਲਾਂ ਕਿਤੇ ਖੜਾ ਕੇ ਕੰਮ ਤੂੜੀ ਦਾ। ਮੁੰਡਾ ਬੈਠਾ ਟਰੈਕਟਰ ਤੇ, ਜੋ ਜੋ ਕੇ ਦੇਖਦਾ ਇਹ। 55 ਦਾ ਕਿੱਥੇ ਹੈ? ਨਾ ਮੁੰਡਾ ਦਾ ਆਪਦਾ, ਨਾ 55 ਦਾ ਆਪਦਾ। ਚੱਲੀ ਜਾਂਦਾ ਕੰਮ ਬਾਈ, ਓਕੇ ਕੰਮ।
ਓਕੇ ਚੱਲਦਾ ਜਮਾ, ਓਕੇ ਦੀ ਰਿਪੋਰਟ ਆ ਕੰਮ।
ਠੀਕ ਹੈ।
ਕੋਈ ਸੂਈ ਨੀ ਚੱਕੀ, ਸੂਈ ਵੀ ਨਹੀਂ ਕੋਈ ਬਾਲੀ ਚੱਕੀ। ਉਹਦਾ ਨਜ਼ਾਰਾ ਦਿੰਦੇ ਆ, ਤੋਰਾ ਬਹੁਤ ਸਲੋ ਆ ਓਏ।
ਹਾਂ।
ਉਹ ਇੰਟਰਸਟ ਜਿਹਾ ਲੈਂਦੀ ਨਹੀਂ ਹੈਗਾ।
ਮਿੱਤਰੋ, ਅੱਜ ਫੇਰ ਉਹੀ ਆਪਣੀ ਸਹੂਲਤ ਜੈਬਰੀ, ਜਿੱਥੇ ਅੰਦਰ ਪਿਆ ਬਾਈ ਢੋਲ ਉੱਥੇ ਧਰ ਕੇ ਵਗ ਗਿਆ। ਨਹੀਂ ਹੈਗਾ ਢੋਲ ਫੁੱਟ ਜੂ ਜਾਂ ਡੁੱਲ ਜੂ ਤੇਲ, ਐ ਨਜ਼ਾਰਾ ਗੱਡੀ ਦਾ, ਹਨਾ ਜੈਬ? ਜਿੱਥੇ ਭਾਵੇਂ ਦੀ ਪੇਟੀ ਵਾਲੇ ਚ ਧਰ ਕੇ ਭਰਾ ਲਓ ਯਾਰ। ਇੰਨੀ ਇੰਨੀ ਫੌਜ ਹੁੰਦੀ ਆ ਵੀ ਪੇਟੀ ਵਾਲੇ ਚ ਧਰ ਦੋ, ਅੰਦਰ ਧਰ ਲਾਂਗੇ ਇਹਨੇ ਲੌਕ ਚ ਅੰਦਰ ਲਾ ਦਿੰਦੇ ਨੇ ਗੱਡੀ ਆ ਕੇ, ਜਿੱਥੇ ਭਰਾਉਣਾ ਉੱਥੇ ਹੀ ਭਰਾ ਲਓ। ਹੁਣ ਫੁੱਲ ਕਰਾ ਲਾਂਗੇ, ਫੂਕ ਦਾਂਗੇ ਇਹਨੂੰ, ਫੇਰ ਫੁੱਲ ਕਰਾ ਲਾਂਗੇ। ਗੱਡੀ ਖੜੀ ਐ ਜੀ ਵੀ ਇਹੀ ਪਾਉਣਾ। ਐਂ ਗੱਡੀ ਖੜੀ ਆ ਮਿੱਤਰੋ, ਤੇਲ ਪਾਤਾ ਆਪਣੇ ਢੋਲ ਚ ਭਰਤਾ ਉੱਤੇ। ਮੁੰਡਿਆਂ ਨੂੰ ਚਾਹ ਚੂ ਪਿਆ ਕੇ ਕੰਡੇ ਦੇ ਕਰਕੇ ਤੋਰਾਂਗੇ। ਕੰਮ ਕੰਮ ਕਰਦੇ ਨੇ ਨਾ, ਫਿਰ ਥੱਕ ਥੁੱਕ ਜਾਂਦੇ ਨੇ। ਕੀ ਲੱਗਿਆ ਰਹਿੰਦਾ ਇਹਨਾਂ ਨਾਲ, ਇਹਨਾਂ ਦਾ ਚਾਹ ਚੂ ਪੀ ਕੇ ਕੰਡੇ ਤੇ ਹੋ ਗਏ। ਆਪਾਂ ਵੀ ਹੋਵਾਂਗੇ ਕੰਡੇ ਤੇ। ਤੇ ਨੇ ਪਾਣੀ ਪਾਤਾ, ਸਾਡੇ ਮਸ਼ੀਨ ਗੜਵਾਤੀ। ਦੇਖੋ ਮਿੱਤਰੋ, ਹੁਣ ਕੱਢ ਦਿਆਂਗੇ ਇਹਨੂੰ।
ਓਏ ਟਰਾਲੀ ਕਿੱਥੇ ਬੱਗੇ? ਟਰਾਲੀ ਕੱਢ ਯਾਰ, ਟਰਾਲੀ ਕੱਢ ਦੇ, ਟਰਾਲੀ ਬਾਅਦ ਚ ਐਵੇਂ ਲੱਗ ਜਾਂਦੇ ਬੱਗੇ। ਕੀ ਹੋ ਗਿਆ? ਇਹ ਰੈੱਡ ਲੱਗਿਆ ਹੋਇਆ ਜੀ। ਓਏ ਉਹ ਕਮੈਂਟਰੀ ਤਾਂ ਕਰਦਾ, ਕਮੈਂਟਰੀ ਕਰ, ਕਮੈਂਟਰੀ।
ਕਮੈਂਟਰੀ ਤਾਂ ਕੀਤੀ ਆ ਬਸ ਟਰਾਲੀ।
ਓਏ ਪੱਟ ਗਿਆ ਦਾ ਕੰਮ ਕਰੇ ਇਹ। ਓਏ ਉਹਦਾ ਕੰਮ ਕਰੇ ਆ ਜਾ ਕਹਿੰਦੇ ਲੈ ਆ ਨਹੀਂ ਕਹਿੰਦੇ ਉਹਦਾ ਕੰਮ ਹੈ।
ਉਹ ਘਰ ਵਾਲੇ ਦਾ ਕੰਮ ਹੈ ਬਈ ਇਹ।
ਬੱਚਾ ਕੁਝ ਕਿ ਸ਼ਰਾਰਤੀ ਅਨਸਰਾਂ ਨੇ ਪਾਣੀ ਪਾਤਾ, ਟੇਢਾ ਰੱਖਿਆ ਕਮਰਾ ਐ। ਸ਼ਰਾਰਤੀ ਅਨਸਰਾਂ ਨੇ ਪਾਣੀ ਪਾਤਾ ਬਈ, ਦੇਖੋ ਰਾਜੀ ਨੇ ਕਿ ਕੁਛ ਕੁ ਸ਼ਰਾਰਤੀ ਅਨਸਰਾਂ ਨੇ ਪਾਣੀ ਪਾਤਾ ਬਈ, ਤਾਂ ਕਰਕੇ ਆਪਾਂ ਨੂੰ ਫਿਰ ਕੱਢਣੀ ਪੈ ਗਈ ਮਸ਼ੀਨ, ਗੁੜ ਗਈ ਸੀਗੀ। ਟਰਾਲੀ ਕੱਢਤੀ, ਫਿਰ ਮਿੰਟ 'ਚ ਨਿਕਲ ਆਇਆ। ਲੋ ਮਿੱਤਰੋ, ਕੰਮ ਚੱਲੀ ਜਾਂਦਾ ਤੂੜੀ ਦਾ। ਮੁੰਡਾ ਆਪਣੇ ਲਈ ਆ, ਆਪਣੇ ਘਰ ਆ ਗਏ ਸਾਰੇ। ਮਾਹੌਲ ਇੱਕ ਨੰਬਰ ਬਣਿਆ ਪਿਆ ਹੈਗਾ, ਪੂਰਾ ਇੱਕ ਨੰਬਰ। 8 ਵਜੇ ਵਜੇ ਲੱਭਦਾ ਕਿੱਥੇ ਯਾਰ?
ਤਾਜ਼ੀਆਂ ਤਾਜ਼ੀਆਂ ਵੇਚਾਂਗੇ ਇਹਨਾਂ ਨੂੰ ਹੁਣ।
ਠੀਕ ਹੈ, ਠੀਕ ਹੈ। ਉਹ ਦੱਸ ਦੀ ਬਣੀ ਹੈਗਾ ਪੁੱਛ ਕੇ। ਮਿੱਤਰੋ, ਧੁੱਪ ਬਹੁਤ ਤੇਜ਼ ਹੈ, ਪਰ ਆਪਾਂ ਨੂੰ ਲੱਗਦੀ ਨਹੀਂ ਹੈਗੀ। ਚੱਲੀ ਜਾਂਦਾ ਕੰਮ ਦੇਖੋ। ਆ ਦੇਖੋ, ਤੀਜਾ ਗੇਅਰ ਲੱਗਦਾ ਜੀ ਤੁਹਾਨੂੰ, ਤੀਜੇ ਚ ਵੀ ਨਹੀਂ ਦੱਬਦਾ ਹੈਗਾ। ਦੇਖੋ ਮਿੱਤਰੋ, ਇਹਦਾ ਆਪਾਂ ਸ਼ੌਂਕ ਨਾਲ ਪਹਿਲੇ ਚ ਕਰ ਦਿਆਂਗੇ, ਉਹ ਕੋਈ ਚੱਕਰ ਨਹੀਂ ਹੈਗਾ, ਦਬਦਾ ਨਹੀਂ ਹੈਗਾ ਮਿੱਤਰੋ। ਆ ਦੇਖੋ ਮਿੱਤਰੋ,
ਡਬਲ ਵਾਲਾ ਕੰਮ ਹੀ ਕਿੱਥੇ ਆ? ਚੱਲਦਾ ਪੈਨ ਡਰਾਈਵ ਤੋਂ ਟਰੈਕਟਰ ਬਾਈ। ਲੋ ਮਿੱਤਰੋ, ਟਰਾਲੀ ਭਰਤੀ, ਹੁਣ ਆਹ ਟਰਾਲੀ ਲਾਉਣੇ ਆਗੇ ਆਪਾਂ। ਬਸ ਚੱਲੀ ਜਾਂਦਾ ਕੰਮ, ਤੁਹਾਨੂੰ ਦਿਖਾਉਣੇ ਆ ਕਿੰਨੇ ਲੋਡ ਤੇ ਟਰੈਕਟਰ ਉੱਠਦਾ ਹੈਗਾ। ਪਹਿਲਾਂ ਕਰੋ ਇਹਨੂੰ ਥੋੜੀ ਰੇਸ। ਚੱਲ ਪਈ, ਚੱਲ ਪਈ, ਹੋ ਗਿਆ ਕੰਮ, ਪੈ ਗਏ ਚੱਕਰ। ਆਹ ਬਾਕੀ ਟਰਾਲੀ ਆਪਣੀ, ਦੂਜਾ ਗੇਅਰ 'ਚ ਜਾਵਾਂਗੇ ਉੱਤੇ ਤੱਕ। ਚਲਾ ਦਾ ਕੰਮ। ਚੱਲ ਪਈ ਮਸ਼ੀਨ ਆਪਣੀ ਮਿੱਤਰੋ, ਵਿੱਚ ਹੀ ਥੋੜੀ ਗੜਬੜ ਹੋ ਗਈ ਸੀ, ਉਹ ਆਪਾਂ ਦਿਖਾਈ ਨਹੀਂ ਹੈਗੀ। ਹੁਣ ਚੱਲੀ ਜਾਂਦਾ ਕੰਮ, ਓਕੇ ਹੈਗਾ। ਆਹ ਕਿਆਰੇ ਦਾ ਨਿਬੜ ਗਿਆ ਆਪਣੇ, ਇੱਧਰਲੇ ਚਲਾਵਾਂਗੇ। ਡੈਕ ਤੁਹਾਨੂੰ ਆਪਾਂ ਸੁਣਾ ਨਹੀਂ ਸਕਦੇ, ਕਾਪੀਰਾਈਟ ਆ ਜਾਂਦਾ, ਤਾਂ ਕਰਕੇ ਨਹੀਂ ਤੁਹਾਨੂੰ ਡੈਕ ਵੀ ਸੁਣਾ ਦਿੰਦੇ। ਇਹ ਸੁਣਾਵਾਂਗੇ ਵਧੀਆ, ਇੱਕ ਵੀਡੀਓ ਅੱਡ ਬਣਾਵਾਂਗੇ ਇਹਦੇ ਵਾਸਤੇ। ਲੋ ਮਿੱਤਰੋ, ਚੱਲੀ ਜਾਂਦਾ ਕੰਮ ਦੇਖੋ। ਜਮਾ ਬਾਈ 400 ਚੱਕਰ ਤੋਂ ਦੁਬਾਰੇ ਫੜੇ ਨੇ ਚੱਕਰ। ਉਹ ਚੜ ਗਈ ਸੀਗੀ ਜਿੱਥੇ ਆਪਾਂ ਟੈਂਕੀ ਪਾਉਣੇ ਨੇ ਆ। 400 ਚੱਕਰ ਤੋਂ ਚੱਕ ਲਏ ਦੁਬਾਰੇ, 55 ਦਾ ਫਿਰ ਮਾਰਦਾ ਲਾਟ। ਲੋ ਵੀ ਮਿੱਤਰੋ, ਚੱਲੀ ਜਾਂਦਾ ਕੰਮ ਤੂੜੀ ਦਾ ਆਪਣਾ। ਟਰਾਲੀ ਭਰ ਗਈ ਸੀ, ਕੱਢਤੀ। ਆ ਖੜੇ ਨੇ। ਆਹ ਦੇਖੋ, ਤੁਹਾਨੂੰ ਮੁੰਡੇ ਦਿਖਾਉਣੇ ਹੈਗੇ, ਟਾਕੀਆਂ ਖੁੱਲੀਆਂ ਲੈ ਆਏ, ਹੁਣ ਲਾਈ ਜਾਂਦੇ ਨੇ ਤੇ। ਆਹ ਦੇਖੋ ਮਿੱਤਰੋ, ਕਿਆ ਓਏ, ਖੁੱਲੀਆਂ ਹੀ ਲਈ ਫਿਰਦੇ ਹੋ ਓਏ ਟਾਕੀਆਂ? ਹਾਂ, ਟਾਕੀਆਂ ਤੁਸੀਂ ਖੁੱਲੀ ਲਈ ਫਿਰਦੇ ਹੋ ਓਏ। ਹਾਂ। ਬਹੁਤ ਬੰਦੇ ਹੋਣੇ ਭਾਈ, ਇਹ ਐਂ ਲੈ ਨੇ ਘਰੋਂ ਟਾਕੀਆਂ ਖੁੱਲੀਆਂ। ਆਹ ਟਰੈਕਟਰ ਦੇ ਆਪਣੇ ਝੋਟੇ ਦੇ ਲਾਈਟਾਂ ਨਹੀਂ ਚੱਲਦੀਆਂ, ਕੀ ਕਰੀਏ? ਆਈਂ ਬੈਟਰੀ ਲਾ ਕੇ ਕੰਮ ਸਾਰ ਲਿਆ। ਤੇਲ ਹੈਗਾ ਚ ਤੇਲ ਸੀਖ ਲਿਆ।
ਸੀਖ ਲਾ ਦੇ ਓਏ। ਉਹ ਮੀਂਹ ਪਈ ਜਾਂਦਾ ਕਿੰਨਾ ਦੇਰ, ਉਹ ਟੱਕ ਨਹੀਂ ਲੱਗਦਾ ਯਾਰ।
ਅਰੇ ਫੇਰ ਸਟਾਰਟਿੰਗ ਕਰਦੇ ਆਂ ਆਪਾਂ ਮਸ਼ੀਨ ਦੀ। ਹੋ ਗਈ ਸਟਾਰਟ ਬਾਈ ਮਸ਼ੀਨ, ਦੇਖੋ। ਹੌਲੀ ਹੌਲੀ ਚੱਕਰ ਪੈਂਦੇ ਨੇ ਮਿੱਤਰੋ, ਹੌਲੀ ਹੌਲੀ ਚੱਕਰ ਪੈਂਦੇ ਨੇ ਇਹਦੇ। ਹੁਣ ਤਾਂ ਚੱਲ ਹਨੇਰਾ ਹੋ ਗਿਆ ਬਈ, ਇਹ ਸਲੋ ਰੇਸ ਤੇ ਪਾਈ ਆਪਾਂ ਵੈਸੇ, ਹੁਣ ਵੀ ਬਾਹਲੀ ਰੇਸ ਕਰਕੇ ਨਹੀਂ ਪਾਉਣੀ ਚਾਹੀਦੀ ਇਹ। ਕਈ ਵਾਰ ਵੱਧ ਰੁੱਖ ਚੜਿਆ ਪਿਆ ਹੋਵੇ ਵਿੱਚ, ਫਿਰ ਕੁਝ ਭੰਨਣ ਦਾ ਖਤਰਾ ਹੋ ਜਾਂਦਾ। ਸਲੋ ਰੇਸ ਤੇ ਘੱਟੋ ਘੱਟ 1200 ਚੱਕਰ ਤੇ ਚੱਕਰ ਪਾਓ ਇਹਦੇ। ਇਹ ਤੋਂ ਬਾਅਦ ਜਦੋਂ ਚੱਲ ਪਈ ਫੇਰ ਰੇਸ ਕਰ ਲਓ। ਆਹ ਹੁਣ ਆਪਾਂ ਵੀ ਰੇਸ ਵਧਾਈ ਜਾਂਦੇ ਆ, ਪਹਿਲਾਂ ਘੱਟ ਸੀ। ਆਹ ਦੇਖੋ।
ਚੱਲੀ ਜਾਂਦੇ ਮਿੱਟੀ ਪੱਟਣ ਦੇ ਮਿੱਤਰੋ। ਇੱਕ ਮੀਂਹ ਆ ਰਿਹਾ ਤੋਂ ਮੀਂਹ ਵੀ ਪਈ ਜਾਂਦਾ। ਹਾਂ ਹਾਂ, ਚੱਲ ਜਿਹੜੀਆਂ ਬਣਦੀਆਂ ਨੇ ਦੋ ਚਾਰ ਟਰਾਲੀਆਂ ਕਰ ਲਈਏ ਤਾਂ ਕਰਕੇ। ਵੀਡੀਓ ਬਣਾਈ ਜਾਂਦੀ। ਲੋ ਵੀ ਮਿੱਤਰੋ, ਮੀਂਹ ਪੈ ਗਿਆ ਹਨਾ ਬੱਗੇ ਓਏ, ਕੰਮ ਹੀ ਖੜਾਤਾ ਯਾਰ, ਬਾਹਲਾ ਪੈ ਗਿਆ ਯਾਰ।
ਵੱਧ ਪੈ ਗਿਆ। ਪਿੰਡ ਕਿਹੜੀ ਘੱਟ ਆ?
ਹੈ ਪਿੰਡ ਘੱਟ ਹੈਗਾ ਇੱਥੇ ਬਾਈ।
ਪਿੰਡ ਘੱਟ ਆ, ਇੱਥੇ ਵਾਲਾ।
ਮੀਂਹ ਪੈ ਗਿਆ ਯਾਰ, ਹੁਣ ਆਪਣਾ ਕੰਮ ਖੜ ਗਿਆ। ਹੁਣ ਕੱਲ ਨੂੰ ਦੇਖਦੇ ਆ।
ਇੱਥੇ ਆਪਣੇ ਮਗਰੋਂ ਦੋ ਪਹਾੜੀਆਂ ਨੇ ਨਾ, ਉਹ ਵੀ ਪਾਉਂਦੀਆਂ ਨੇ, ਉਹ ਪਾਉਂਦੇ ਨੇ।
ਉਹ ਪਹਾੜ ਜੇ ਨੇ ਯਾਰ ਸਾਡੇ ਲਵੇ ਦੋ, ਉਹ ਭੈਣ ਇੱਥੇ ਜਾ ਕੇ ਜਾ ਕੇ ਮੀਂਹ ਪਾਈ ਜਾਂਦਾ ਰੱਬ, ਸੌਰੀ ਗਾਲ ਕੱਢੀ ਗਈ। ਤੇ ਇੱਥੇ ਆਪਾਂ ਵਲੌਗ ਦਾ ਕਰਦੇ ਆ ਬਾਈ ਐਂਡ। ਜੇ ਤਾਂ ਆਪਾਂ ਤੂੜੀ ਕਰਦੇ ਹੁੰਦੇ ਫਿਰ ਤਾਂ ਹੋਰ ਬਣਾ ਲੈਂਦੇ ਥੋੜਾ ਘਣਾ। ਚਲੋ ਜੇ ਹੁਣ ਨਹੀਂ ਕਰਦੇਗੇ, ਜਿਹੜੀ ਰਹਿ ਗਈ ਇਹਨੂੰ ਅੱਗ ਲਾ ਦਾਂਗੇ, ਹੋਰ ਤਾਂ ਕੋਈ ਹੱਲ ਨਹੀਂ।
ਹੁਣ ਨਹੀਂ ਕਰਦੇ ਆ, ਇਹਨੂੰ ਅੱਗ ਲਾਵਾਂ ਜਿਹੜਾ ਰਹਿ ਗਿਆ।
ਹੁਣ ਰੋਜ਼ ਰੋਜ਼ ਕਿੱਥੇ ਮੱਥਾ ਵੱਜਦਾ ਬਾਈ। ਚਲੋ ਮਿੱਤਰੋ, ਇੱਥੇ ਆਪਾਂ ਕਰਦੇ ਹਾਂ ਬਲੌਗ the and. ਜੇ ਆਪਣੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਆਪਣੇ ਨੂੰ ਕਰ ਲਓ ਫੋਲੋ। ਓਕੇ।